ਪੈ ਰਿਹਾ, ਪਾਣੀ ਕਿੱਥੋਂ ਆ ਗਿਆ ਇੰਨਾ?
ਭਾਈ, ਆ ਪਾਣੀ ਦੇਖ ਲਓ ਮਹੱਲੇ ਦੇ ਵਿੱਚ। ਇਹ ਅੱਜ 5-6 ਦਿਨ ਹੋ ਗਏ ਨੇ ਪਾਣੀ ਨੂੰ। ਕੋਈ ਬਾਲੀ ਵਾਰਸ ਨਹੀਂ ਹੈਗਾ ਉਰੇ, ਕੋਈ ਦੇਖਣ ਨਹੀਂ ਆਉਂਦਾ ਇੱਥੇ। ਸਾਰੇ ਜਦੋਂ ਵੋਟਾਂ ਹੁੰਦੀਆਂ ਨੇ ਫਿਰ ਆ ਜਾਂਦੇ ਨੇ, ਮਗਰੋਂ ਕੋਈ ਨਹੀਂ ਆ ਰਿਹਾ ਉਰੇ।
ਸ਼ਹਿਰ ਮਲੇਰਕੋਟਲਾ ਦੇ ਵਿੱਚ ਜਿਹੜੀ ਸਰਦੀ ਹੈ ਇਸ ਵਾਰੀ ਬਹੁਤ ਜ਼ਿਆਦਾ ਪੈ ਰਹੀ ਹੈ। ਲੋਕ 24 ਘੰਟੇ ਰਜ਼ਾਈਆਂ ਦੇ ਵਿੱਚੋਂ ਨਹੀਂ ਨਿਕਲ ਰਹੇ ਤੇ ਹੀਟਰਾਂ ਦੇ ਅੱਗੇ ਬੈਠ ਕੇ ਵੀ ਲੋਕਾਂ ਦੀ ਸਰਦੀ ਨਹੀਂ ਸੁੱਕ ਰਹੀ। ਤੇ ਅਜਿਹੇ ਮੌਸਮ ਦੇ ਵਿੱਚ ਇੱਕ ਦਿਨ ਤੁਸੀਂ ਸਵੇਰ ਉੱਠੋ ਤੇ ਤੁਹਾਨੂੰ ਪਤਾ ਲੱਗੇ ਕਿ ਤੁਹਾਡੇ ਸਾਰੇ ਘਰ ਦੇ ਵਿੱਚ ਪਾਣੀ ਭਰਿਆ ਹੋਇਆ ਹੈ, ਉਹ ਵੀ ਕੋਈ ਮੀਂਹ ਦਾ ਪਾਣੀ ਨਹੀਂ, ਕੋਈ ਟੂਟੀਆਂ ਦਾ ਪਾਣੀ ਨਹੀਂ, ਸਗੋਂ ਸੀਵਰੇਜ ਦਾ ਗੰਦਾ ਕਾਲਾ ਪਾਣੀ, ਤਾਂ ਕੀ ਬੀਤੇਗੀ ਤੁਹਾਡੇ ਤੇ? ਅਜਿਹੇ ਕੁਝ ਹੋ ਰਿਹਾ ਨੂਰ ਬਸਤੀ ਮਲੇਰਕੋਟਲਾ, ਜਿਹੜੀ ਕਿ ਕੁਟੀ ਰੋਡ ਤੇ ਪੈਂਦੀ ਹੈ, ਉੱਥੋਂ ਦੇ ਵਸਨੀਕਾਂ ਦੇ ਨਾਲ। ਹਾਲਾਤ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਲੋਕ ਕਿੰਨੇ ਗੰਦੇ ਪਾਣੀ ਦੇ ਵਿੱਚ ਲੰਘਣ ਨੂੰ ਮਜਬੂਰ ਨੇ। ਤੇ ਆਪਾਂ ਕੋਈ ਰਾਜਨੀਤੀ ਦੀ ਗੱਲ ਨਹੀਂ ਕਰਦੇ, ਕਿਸੇ ਨਾਲ ਕੋਈ ਪੱਖਪਾਤ ਦੀ ਗੱਲ ਨਹੀਂ ਕਰਦੇ, ਪਰ ਆਪਦੇ ਆਪ ਨੂੰ ਇੱਕ ਇਨਸਾਨੀਅਤ ਦੇ ਨਾਤੇ ਰੱਖ ਕੇ ਸੋਚ ਕੇ ਦੇਖੋ ਕਿ ਅਜਿਹੇ ਹਾਲਾਤਾਂ ਦੇ ਵਿੱਚ ਲੋਕਾਂ ਨੂੰ ਕਿੰਨਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੋਵੇਗਾ। ਤੇ ਕਾਫੀ ਲੋਕਾਂ ਨਾਲ ਅਸੀਂ ਗੱਲ ਵੀ ਕੀਤੀ, ਉਹਨਾਂ ਨੇ ਕੈਮਰੇ ਦੇ ਅੱਗੇ ਆਉਣ ਤੋਂ ਮਨਾ ਕਰਤਾ, ਪਰ ਲੋਕ ਬਹੁਤ ਹੀ ਕਠੋਰ ਸ਼ਬਦਾਂ ਦੇ ਵਿੱਚ ਨਿੰਦਾ ਕਰ ਰਹੇ ਸੀ ਇੱਥੋਂ ਦੇ ਜਿਹੜਾ ਪ੍ਰਧਾਨ ਨੇ ਨਗਰ ਕੌਂਸਲ ਦੇ ਤੇ ਐਮਐਲਏ, ਜਿਨ੍ਹਾਂ ਨੂੰ ਉਹਨਾਂ ਨੇ ਆਪ ਵੋਟਾਂ ਪਾ ਕੇ ਚੁਣਿਆ ਹੈ। ਤੇ ਉਹਨਾਂ ਕੋਲੇ ਬੋਲਣ ਨੂੰ ਸ਼ਬਦ ਨਹੀਂ ਸੀ। ਕਈ ਬੰਦਿਆਂ ਦੇ ਅੱਖਾਂ ਦੇ ਵਿੱਚੋਂ ਪਾਣੀ ਆ ਗਿਆ ਜਦੋਂ ਉਹਨਾਂ ਨੇ ਹਾਲਾਤ ਬਿਆਨ ਕੀਤੇ, ਕਿਉਂਕਿ ਬੱਚਿਆਂ ਨੂੰ ਛੁੱਟੀਆਂ ਨੇ, ਬੱਚਿਆਂ ਨੂੰ ਘਰ ਦੇ ਵਿੱਚ ਅਜਿਹੇ ਮੌਸਮ 'ਚ ਰੱਖਣਾ ਤੁਸੀਂ ਸਮਝ ਸਕਦੇ ਹੋ। ਤਸਵੀਰਾਂ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਮੁਸ਼ਕਿਲ ਹੋਇਆ ਪਿਆ। ਇੱਕ ਤਾਂ ਮੁਸਕ ਮਾਰਦਾ ਹੈ, ਲੋਕਾਂ ਦੇ ਘਰਾਂ ਦੇ ਵਿੱਚ ਤੱਕ ਪਾਣੀ ਵੜਿਆ ਪਿਆ, ਤੇ ਦੂਜਾ ਬਿਮਾਰੀਆਂ ਦਾ ਖਤਰਾ। ਸਾਨੂੰ ਪਤਾ ਮਲੇਰਕੋਟਲਾ ਦੇ ਵਿੱਚ ਕਿੰਨੀਆਂ ਬਿਮਾਰੀਆਂ ਜਿਹੜੀਆਂ ਨੇ ਉਹ ਪੈਰ ਪਸਾਰਦੀਆਂ ਨੇ ਬਹੁਤ ਜਲਦੀ। ਲੋਕ ਚਿਕਨਗੁਨੀਆ, ਡੇਂਗੂ, ਇਹਨਾਂ ਸਾਰੀਆਂ ਬਿਮਾਰੀਆਂ ਤੋਂ ਹਲੇ ਜੂਝ ਹੀ ਰਹੇ ਨੇ। ਤੇ ਉੱਥੋਂ ਦੇ ਲੋਕਾਂ ਨੇ ਕਿਹਾ ਕਿ ਇਸ ਤਰ੍ਹਾਂ ਦਾ ਗੰਦਾ ਮਾਹੌਲ ਕੋਈ ਸੋਚ ਵੀ ਨਹੀਂ ਸਕਦੇ। ਤੇ ਉਹਨਾਂ ਨੇ ਕਾਫੀ ਫੋਨ ਵਗੈਰਾ ਵੀ ਕੀਤੇ ਨੇ, ਪਰ ਉਹਨਾਂ ਦੀ ਕਿਤੇ ਸੁਣਵਾਈ ਨਹੀਂ ਹੋ ਰਹੀ। ਤੇ ਅਜਿਹੇ ਦੇ ਵਿੱਚ ਕੁਝ ਲੋਕ ਇਸ ਕੈਮਰੇ ਦੇ ਸਾਹਮਣੇ ਵੀ ਆਏ ਨੇ, ਜਿਨ੍ਹਾਂ ਨੇ ਕੀ ਕਿਹਾ, ਆਜੋ ਤੁਹਾਨੂੰ ਸੁਣਵਾਉਂਦੇ ਹਾਂ।
ਤੇ ਬਾਈ, ਕੀ ਚੱਕਰ ਪੈ ਰਿਹਾ, ਪਾਣੀ ਕਿੱਥੋਂ ਆ ਗਿਆ ਇੰਨਾ?
ਭਾਈ, ਆ ਪਾਣੀ ਦੇਖ ਲਓ ਮਹੱਲੇ ਦੇ ਵਿੱਚ। ਇਹ ਅੱਜ 5-6 ਦਿਨ ਹੋ ਗਏ ਨੇ ਪਾਣੀ ਨੂੰ। ਕੋਈ ਬਾਲੀ ਵਾਰਸ ਨਹੀਂ ਹੈਗਾ ਉਰੇ, ਕੋਈ ਦੇਖਣ ਨਹੀਂ ਆਉਂਦਾ ਇੱਥੇ। ਸਾਰੇ ਜਦੋਂ ਵੋਟਾਂ ਹੁੰਦੀਆਂ ਨੇ ਫਿਰ ਆ ਜਾਂਦੇ ਨੇ, ਮਗਰੋਂ ਕੋਈ ਨਹੀਂ ਆ ਰਿਹਾ ਉਰੇ। ਪਾਣੀ ਖੜਾ, ਦੁੱਧ ਲੈ ਕੇ ਆਉਣਾ, ਕੋਈ ਰਾਸ਼ਨ ਲੈ ਕੇ ਆਉਣਾ, ਦੱਸੋ ਕਿੱਧਰ ਨੂੰ ਜਾਈਏ ਅਸੀਂ? ਸੜੇ ਹਾਣ ਮਾਰਦੇ ਆ, ਬੱਚਿਆਂ ਨੂੰ ਉਲਟੀਆਂ ਲੱਗ ਗਈਆਂ ਨੇ। ਕਾਸੇ ਚੀਜ਼ ਦਾ ਇੰਤਜ਼ਾਮ ਨਹੀਂ ਨਾ। ਸੁਬਾਹ ਦੇ ਬੱਚੇ ਪਏ ਨੇ, ਜਾ ਕੇ ਦੇਖ ਲਵੋ ਬਿਸਤਰਿਆਂ ਦੇ। 4-5 ਦਿਨ ਹੋ ਗਏ ਪ੍ਰਧਾਨ ਨੂੰ ਫੋਨ ਕਰਦਿਆਂ ਨੂੰ, ਕਮੇਟੀ ਵਾਲਿਆਂ ਨੂੰ ਕਹਿੰਦੇ ਨੂੰ, ਕੋਈ ਆ ਕੇ ਨਹੀਂ ਖੜਦਾ, ਕੋਈ ਐਮਐਲਏ ਦਾ ਬੰਦਾ ਨਹੀਂ ਆਉਂਦਾ। ਸਾਨੂੰ ਤਾਂ ਇਹੀ ਨਹੀਂ ਪਤਾ ਕਿਹੜਾ ਐਮਐਲਏ ਆ, ਕਿਹੜਾ ਐਮਸੀ ਆ, ਕਿਹੜਾ ਨਹੀਂ। ਦੱਸੋ ਕਿਹਨੂੰ ਕਹੀਏ ਜਾ ਕੇ? ਠੰਡ ਬਹੁਤ ਆ ਤੇ ਘਰੋਂ ਬਾਹਰ ਨਿਕਲਣਾ ਵੀ ਔਖਾ ਬਹੁਤ ਹੋਇਆ ਪਿਆ। ਘਰੋਂ ਮਾੜਾ ਬਾਹਰ ਨਿਕਲਣਾ, ਸੜੇ ਹਾਣ ਮਾਰਦੇ, ਫਲੈਸ਼ਾਂ ਬੰਦ ਨੇ ਸਾਡੀਆਂ, ਸੀਵਰੇਜ ਬੰਦ ਨੇ, ਦੱਸੋ ਕਿੱਧਰ ਜਾਈਏ? ਸਾਡੇ ਕੋਈ ਜ਼ੁਲਮ ਹੋ ਗਿਆ।
ਤੇ ਕੀ ਮੰਗ ਕੀ ਕਰਦੇ ਹੋ ਜਿਹੜੇ?
ਮੰਗ ਕੀ ਕਰਦੇ ਅਸੀਂ? ਕੋਈ ਮਾੜਾ ਚੰਗਾ ਕਿਸੇ ਨੂੰ ਕਹਿੰਦੇ ਨਹੀਂ ਹੈਗੇ। ਸਾਨੂੰ ਤਾਂ ਇਹੀ ਹੈ, ਸਾਡਾ ਪਾਣੀ ਨਿਕਲਣਾ ਚਾਹੀਦਾ ਉਰੇ। ਜਿਹੜਾ ਪਾਣੀ ਆ ਗੰਦਾ ਸੀਵਰੇਜ ਦਾ ਪਾਣੀ ਆ, ਕੋਈ ਮੀਂਹ ਦਾ ਪਾਣੀ ਨਹੀਂ ਹੈਗਾ ਇਹ। ਇਹ ਗੰਦਾ, ਨਿਰਾ ਗੰਦਾ ਪਾਣੀ ਆ ਇਹ ਸੀਵਰੇਜ ਦਾ। ਇਹੀ ਪੀਣ ਵਾਸਤੇ ਘਰਾਂ 'ਚ ਜਾਂਦਾ ਹੈ। ਪੈਪ ਪਏ ਹੋਏ ਨੇ, ਉਹਨਾਂ ਵਿੱਚ ਵੀ ਘਰਾਂ ਦਾ ਪਾਣੀ ਵੀ ਗੰਦਾ ਆ ਰਿਹਾ ਇਹਦੇ ਕਾਰਨ। ਦੱਸੋ ਕਿਹਨੂੰ ਕਹੀਏ, ਕਿਹੜਾ ਪ੍ਰਸ਼ਾਸਨ ਹੈ ਉਹਦਾ, ਕਿਹਨੂੰ ਕਹੀਏ? ਘਰਾਂ ਜਾ ਕੇ ਦੇਖੋ, ਬੱਚੇ ਪਏ ਨੇ ਬਿਮਾਰ, ਉਲਟੀਆਂ ਲੱਗੀਆਂ ਪਈਆਂ ਬੱਚਿਆਂ ਨੂੰ। ਕੋਈ ਆ ਨਹੀਂ ਰਿਹਾ, ਕੋਈ ਕਮੇਟੀ ਦਾ ਬੰਦਾ ਨਹੀਂ ਦਿਖ ਰਿਹਾ ਉਰੇ। ਇੱਕ ਟੈਂਕਰ ਜਿਹਾ ਆਉਂਦੇ ਆ, ਭਰ ਕੇ ਲੈ ਜਾਂਦੇ ਨੇ, ਉਹ ਖਾਮੀ ਇੱਥੇ ਆਪ ਬਣਾਉਂਦੇ ਨੇ, ਉਹਨਾਂ 'ਚ ਪਾ ਦਿੰਦੇ ਨੇ ਲਿਜਾ ਕੇ, ਖਾਮੀ ਕੀ ਕਰ ਲੈਣੇ ਉਹਦਾ। ਕੋਈ ਇੱਥੇ ਬਾਲੀ ਵਾਰਸ ਨਹੀਂ ਹੈਗਾ।
ਤੁਸੀਂ ਸੁਣਿਆ ਕਿ ਇੱਥੋਂ ਜਿਹੜੇ ਮਹੱਲੇ ਵਾਲੇ ਨੇ ਵਿਚਾਰੇ ਕਿੰਨੇ ਤਪੇ ਪਏ ਨੇ। ਇਸ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਇਨਸਾਨੀਅਤ ਦੇ ਨਾਤੇ, ਤਾਂ ਕਿ ਜ਼ਿੰਮੇਵਾਰ ਲੋਕਾਂ ਤੱਕ ਪਹੁੰਚੇ, ਉਹਨਾਂ ਦੀਆਂ ਅੱਖਾਂ ਖੁੱਲਣ ਤੇ ਇਹਨਾਂ ਲੋਕਾਂ ਨੂੰ ਵਿਚਾਰਿਆਂ ਨੂੰ ਨਰਕ ਤੋਂ ਛੁਟਕਾਰਾ ਮਿਲੇ ਤੇ ਇਹਨਾਂ ਦੀ ਜ਼ਿੰਦਗੀ ਥੋੜ੍ਹੀ ਜਿਹੀ ਸੁਖਾਲੀ ਹੋਵੇ। ਇਸੇ ਉਮੀਦ ਦੇ ਨਾਲ ਤੁਹਾਤੋਂ ਵਿਦਾ ਲੈਂਦੇ ਹਾਂ। ਮਿਲਾਂਗੇ ਬਹੁਤ ਜਲਦ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।